ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਦਮ ਆਇਆ ਨਾ, ਇੰਨਾ ਹੈ ਅੱਜ। ਸਾਰੇ ਸੰਸਾਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਾਂਤੀ ਲਿਆ ਸਕਦੇ ਹਨ। ਸੋ ਨਾਮ ਵੱਡਾ ਰੱਖਿਆ, ਨਹੀਂ ਗੱਲ ਬਣਨੀ। ਸੰਤੋਖ ਸਿੰਘ, ਸ਼ਾਂਤੀ ਦੇਵੀ, ਪਰਖ ਕੇ ਪਤਾ ਲੱਗੇਗਾ। ਕਰਤੇ ਦੀ ਮਹਾਨਤਾ ਦਾ ਪਤਾ ਕਿੱਥੋਂ ਲੱਗਦਾ ਹੈ? ਉਹਦੀ ਕ੍ਰਿਤ ਤੋਂ। ਸੋ ਕਾਦਰ ਦੀ ਪਛਾਣ ਕੁਦਰਤ ਤੋਂ ਹੋਏਗੀ। ਸੋ ਕੁਦਰਤ ਦੀ ਕ੍ਰਿਤ ਅਸੀਂ ਹਾਂ। ਇਹ ਪਸ਼ੂ ਪੰਛੀ, ਇਹ 84 ਲੱਖ ਜੂਨ ਵਿੱਚ ਅਸੀਂ ਵੀ ਹਾਂ, ਉਹਦੀ ਕ੍ਰਿਤ ਹਾਂ। ਕਰਤੇ ਦੀ ਮਹਾਨਤਾ, ਉਹਦਾ ਵੱਡਾ ਹੋਣਾ ਕਰਤੇ ਦੀ ਕ੍ਰਿਤ ਤੋਂ ਪਤਾ ਲੱਗੇਗਾ। ਸੋ ਜੋ ਫ੍ਰੀ 'ਚ ਮਿਲਿਆ ਹੈ, ਉਹਦੀ ਕਦਰ ਨਹੀਂ ਹੁੰਦੀ। ਬਾਜ਼ਾਰ 'ਚ ਸਸਤੀਆਂ ਚੀਜ਼ਾਂ ਨਾ ਵਿਕਣ ਕਰਕੇ ਢੇਰ ਲੱਗ ਜਾਂਦਾ ਵੱਡਾ, ਹੌਲੀ ਹੌਲੀ ਖਤਮ ਹੋ ਜਾਂਦੀਆਂ ਹਨ। ਸੋ ਤਾਂ ਹੀ ਇਹ ਪੰਜਾਬ ਦਾ ਇਹ ਹਾਲ ਹੈ। ਅੱਜ ਨੌਜਵਾਨ ਹੋਰ ਰਸਤੇ ਤੇ, ਭੁੱਲੇ ਹੋਏ ਰਸਤੇ ਤੇ ਚੱਲ ਰਹੇ ਹਨ। ਸੋ ਇਹ ਅੰਦਰੋਂ ਅਮਲ ਨਿਕਲਣਾ ਸੀ। ਸਾਰੇ ਪਦਾਰਥ ਅੰਦਰ, ਇਹ ਪੰਜਾਂ ਤੱਤਾਂ ਬਾਹਰ ਨਾਲ, ਅੰਦਰਲੇ ਪੰਜਾਂ ਤੱਤਾਂ ਨਾਲ ਜੁੜਨਾ ਸੀ। ਜਦੋਂ ਅਸੀਂ ਇਸ਼ਨਾਨ ਕਰਦੇ ਹਾਂ ਨਾ, ਅੰਦਰ ਜੋ 70% ਪਾਣੀ ਹੈ, ਉਹ ਚਾਰਜ ਹੋ ਜਾਂਦਾ ਹੈ, ਜਿਵੇਂ ਸਾਡਾ ਮੋਬਾਈਲ ਚਾਰਜ ਹੁੰਦਾ ਹੈ, ਤੰਦਰੁਸਤੀ ਆਉਂਦੀ ਹੈ।
ਮਿੱਟੀ ਨਾਲ ਮਿੱਟੀ ਮਿਲ ਕੇ ਸਕੂਨ, ਸੁੱਖ, ਸ਼ਾਂਤੀ ਮਿਲਦੀ ਹੈ। ਦਿਲਾਂ ਦੀ ਗੱਲ ਹੈ ਸਭ। ਇਹ ਕੰਡਕਟਰ ਹੈ, ਸੀਟੀ ਵਜਾਣੀ ਹੈ ਇਹਨੇ। ਉੱਪਰ ਇਹ ਜੋ ਠਾਕਰ ਹੈ, ਇਹ ਸਾਡਾ ਸਰੀਰ ਦਾ ਡਰਾਈਵਰ ਹੈ। ਸੋ ਇਹਨੇ ਚੱਲਣਾ ਹੈ। ਇਹ ਕੁਦਰਤ ਵਿੱਚੋਂ ਇਹ ਸੱਚ ਨੂੰ ਪਛਾਣਨਾ ਹੈ। ਵਿਚਾਰ ਦੀ ਗਣਤ ਨਹੀਂ ਹੋ ਸਕਦੀ। ਇਹ ਅੱਖਾਂ ਮਹਾਨ ਹਨ, ਇਹ ਪੈਰ ਮਹਾਨ ਹਨ, ਹੱਥ, ਦਿਲ, ਦਿਮਾਗ ਸਭ ਉਹਦੀ ਕਿਰਤ ਹਾਂ। ਸੋ ਗਣਿਤ ਨਹੀਂ ਹੋ ਸਕਦਾ। ਇਹ ਵਿਦਿਆ ਦਾ ਵੀ ਗਣਿਤ ਨਹੀਂ ਹੋ ਸਕਦਾ, ਵਿਚਾਰ ਨਹੀਂ ਹੋ ਸਕਦੀ। ਜੋ ਅਸੀਂ ਦਿਲ, ਦਿਮਾਗ, ਹੱਥਾਂ ਪੈਰਾਂ ਨਾਲ ਕਮਾਉਂਦੇ ਹਾਂ, ਉਹਦੀ ਕਦਰ ਕਰਦੇ ਹਾਂ। ਜੋ ਸਾਨੂੰ ਫ੍ਰੀ 'ਚ ਮਿਲਿਆ ਹੈ, ਇਹ ਜੀਵਨ ਦਾਨ 'ਚ ਮਿਲਿਆ ਸੀ। ਸੋ ਫ੍ਰੀ 'ਚ ਚੀਜ਼ ਮਿਲੀ ਹੋਈ ਕਦਰ ਨਹੀਂ ਕਰਦੇ। ਡਾਕਟਰ ਸਾਹਿਬ ਕੋਲ ਕਹਿੰਦੇ, "ਅੱਖਾਂ ਵੇਖੋ।" ਡਾਕਟਰ ਸਾਹਿਬ ਕਹਿੰਦਾ, "ਪਿੱਛੋਂ ਹੀ ਨਹੀਂ ਬਾਪੂ ਜੀ, ਨਿਗਾਹ ਪਿੱਛੋਂ ਨਹੀਂ, ਪਿੱਛੇ ਇੱਕ ਜੋਤ ਜਗ ਰਹੀ ਹੈ।" ਸੋ ਪਿੱਛੋਂ ਜੋਤ ਖਤਮ ਹੈ। ਸੋ ਇਹ ਕੱਲੇ ਕੱਲੇ ਅੰਗ ਪ੍ਰੰਗ ਨੈਣ ਉਹ ਕੁਦਰਤ ਨੇ ਬਣਾਏ ਹਨ। ਕੁਦਰਤ ਦਾ ਖੇਲ ਵਿਰਲੇ ਨੂੰ ਸਮਝ ਆਉਂਦਾ ਹੈ। ਸੋ ਸਾਰਾ ਕੁਛ ਕੁਦਰਤੀ ਹੋ ਰਿਹਾ ਹੈ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਉ, ਤਿਨ ਮੁਖ ਨਾਮ ਨਾ ਊਪਜੈ, ਦੂਜੈ ਵਿਆਪੈ ਚੋਰ ਜੀਉ। ਸੋ ਕਿਸੇ ਨੂੰ ਪਰਖਣਾ ਹੈ, ਉਹਦੇ ਨਾਲ ਦੋਸਤੀ ਪਾ ਕੇ ਪਤਾ ਲੱਗੇਗਾ। ਇਹ ਜੋ ਕਰਮ ਕਰਨਾ ਹੈ, ਜੋ ਅਸੀਂ ਇਹ ਕਮਾਈ ਕਰਦੇ ਹਾਂ, ਮੁਸ਼ੱਕਤ ਘਾਲਦੇ ਹਾਂ, ਉਹਦੀ ਕਦਰ ਕਰਦੇ ਹਾਂ, ਕਦਰ ਵੀ ਕਰਨੀ ਚਾਹੀਦੀ ਹੈ। ਜੋ ਸਾਨੂੰ ਫ੍ਰੀ 'ਚ ਮਿਲਿਆ ਹੈ, ਉਹਦੀ ਨਹੀਂ। ਸੋ ਸਭ ਤੋਂ ਵੱਡਾ ਘਾਟਾ ਕੀ ਹੈ? ਜੇ ਮੈਂ ਇਸ ਸੰਸਾਰ ਤੋਂ ਜਾ ਰਿਹਾ ਹਾਂ, ਇਹ ਸਭ ਤੋਂ ਵੱਡਾ ਘਾਟਾ ਹੈ। ਨਾ 2 ਕਰੋੜ ਦੀ ਗੱਡੀ ਚੰਗੀ ਲੱਗਣੀ, ਨਾ ਬੰਗਲਾ, ਨਾ ਗਾੜੀ, ਨਾ ਇਸਤਰੀ ਜੋ ਹੱਥ ਲਾਇਆ ਮੈਲੀ ਹੋ ਰਹੀ ਹੈ, ਨਾ ਬੱਚੇ, ਨਾ ਪਤਨੀ, ਨਾ ਅਰਬਾਂ, ਨਾ ਖਰਬਾਂ। ਜੇ ਮੈਂ ਹੀ ਸੰਸਾਰ ਤੋਂ ਜਾ ਰਿਹਾ ਹਾਂ, ਇਹ ਸਭ ਤੋਂ ਵੱਡਾ ਘਾਟਾ ਹੈ। ਅਸੀਂ ਮਹਿੰਗੇ ਮੋਬਾਈਲ ਕਵਰ ਪਾਉਂਦੇ ਹਾਂ, ਕੰਪਿਊਟਰ ਸਾਂਭ ਸਾਂਭ ਰੱਖਦੇ ਹਾਂ, ਮਹਿੰਗੀ ਗੱਡੀ ਕਵਰ ਪਾ ਕੇ ਰੱਖਦੇ ਹਾਂ, ਘਰ ਨੂੰ ਰੰਗ ਰੋਗਨ ਕਰਦੇ ਹਾਂ। ਇਹ ਸਰੀਰ ਵੀ ਅਣਮੁੱਲਾ ਸੀ, ਇਹਦੇ 'ਚ ਹੀ ਸਭ ਕੁਛ ਮਿਲਣਾ ਸੀ। ਜੋ ਸਾਡਾ ਸਰੀਰ ਦਿਸ ਰਿਹਾ ਹੈ, ਇਹ ਰੋਟੀਆਂ ਹਨ। ਸੋ ਭਗਤ ਫਰੀਦ ਜੀ ਕਹਿੰਦੇ, ਇਹ ਰੋਟੀਆਂ ਹਨ, ਰੋਟੀਆਂ ਕਾਰਨ ਪੂਰੇ ਤਾਲ। ਸੋ ਅਸੀਂ ਆਪਣੀ ਮੂਰਖਤਾ ਕਰਕੇ, ਮੂੰਹ ਦੀ ਰੱਖਣ ਕਰਕੇ ਕੀ ਕਰਦੇ ਹਾਂ? ਰੜਾਵੈ ਬਿਲਲਾਵੈ ਨਿੰਦਕ। ਸੋ ਆਪਣਾ ਕੀਤਾ ਆਪੇ ਹੀ ਪਾਉਂਦੇ ਆ। ਇਹ ਹੱਥ ਕਰ, ਇਹ ਤਾਂ ਭਰ। ਸੋ ਦੂਰ ਨਹੀਂ ਹੈ ਰੱਬ, ਹੱਥਾਂ ਪੈਰਾਂ ਤੋਂ ਨੇੜੇ ਹੈ। ਸੋ ਉਹ ਸਾਰੇ ਸੰਸਾਰ ਨੂੰ ਕੁਦਰਤ ਚਲਾ ਰਹੀ ਹੈ। ਸੋ ਕੁਦਰਤ 'ਚ ਰੱਬ ਨੂੰ ਵੇਖਣਾ ਸੀ। ਇਹ ਲੱਕੜ 'ਚ ਅੱਗ ਛੁਪੀ ਹੋਈ ਹੈ, ਦੁੱਧ 'ਚ ਘਿਓ ਛੁਪਿਆ ਹੋਇਆ ਹੈ। ਅਸੀਂ ਲੱਸੀ ਪੀਂਦੇ ਹਾਂ, ਮੱਖਣ ਸੰਤ ਖਾਂਦੇ ਹਨ। ਸਾਧ ਕੌਣ ਹੈ? ਜੋ ਆਪਣੇ ਮਨ ਨੂੰ ਸਾਧ ਰਿਹਾ ਹੈ। ਸੰਤ ਕੌਣ ਹੈ? ਜੋ ਪਹੁੰਚ ਚੁੱਕਾ ਹੈ। ਆਹ 15 ਭਗਤ ਇਹ ਸੰਤ ਬੈਠੇ ਹਨ, 10 ਗੁਰੂ ਸਾਹਿਬਾਨ ਸਿੱਖ, ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਰਾ ਰਾਜੇ ਮਹਾਰਾਜੇ ਚਰਨੀਂ ਪੈਂਦੇ ਹਨ। ਸੋ ਇਹ ਚਾਰ ਤਰ੍ਹਾਂ ਦੇ ਜੋ ਜੇ ਮੌਤ ਵੀ ਕਈ ਤਰ੍ਹਾਂ ਦੇ ਅਸੀਂ ਮਰਦੇ ਹਾਂ। ਰਾਜਨੀਤਿਕ ਮੌਤ, ਧਾਰਮਿਕ ਮੌਤ, ਸਮਾਜਿਕ ਮੌਤ ਔਰ ਇਹ ਆਰਥਿਕ ਮੌਤ। ਸੋ ਆਰਥਿਕ ਮੌਤ ਕੀ ਹੈ? ਮਰਨ ਕੀ ਹੈ? ਜੋ ਹੈ ਸੀ, ਜੋ ਮਾਇਆ ਸੀ, ਉਹ ਆਉਣੀ ਬੰਦ ਹੋ ਗਈ। ਦੇਣ ਦੇਣੀ ਹੈ ਸਭ ਦਾ।
ਇਹਦਾ ਵੀ ਦੇਣਾ 10 ਲੱਖ, ਇਹਦਾ ਵੀ ਦੇਣਾ। ਆਰਥਿਕ ਮੌਤ ਹੈ ਜੇ ਜਿੱਥੋਂ ਕਮਾਈ ਸੀ ਆਉਣੀ ਬੰਦ ਹੋ ਗਈ, ਦੇਣਾ ਹੀ ਦੇਣਾ ਹੈ। ਸੋ ਮਾਇਆ ਵੀ, ਇਹ ਵੀ ਅਮਲ ਹੈ, ਇਹ ਗੁਜ਼ਰਾਨ ਹੈ, ਇਹ ਆਰਥਿਕ ਮੌਤ ਹੈ। ਰਾਜਨੀਤਿਕ ਸਾਰੇ ਸੰਸਾਰ 'ਚ ਜਾਣਦੇ ਸੀ, ਅੱਜ ਕੋਈ ਨਹੀਂ ਪੁੱਛਦਾ ਕਿੱਧਰੋਂ ਆਇਆ, ਕਿੱਧਰੋਂ ਗਿਆ। ਪਹਿਲੋਂ ਤੂਤੀ ਬੋਲਦੀ ਸੀ। ਸੋ ਸਮਾਜਿਕ ਮੌਤ, ਸਮਾਜ 'ਚ ਸਤਿਕਾਰ ਸੀ, ਗਲਤੀ ਕਰਕੇ ਗਲੀਆਂ ਦੇ ਕੱਖਾਂ ਤੋਂ ਹੌਲਾ ਹੋ ਗਿਆ। ਧਾਰਮਿਕ ਮੌਤ। ਸੋ ਅਸੀਂ ਧਰਮ ਸਾਰਿਆਂ ਦਾ ਇੱਕ ਹੈ। ਅੱਕੈ ਤੇਰੀ ਖੱਖੜੀ, ਕੋਈ ਅੰਬ ਨਾ ਆਖੈ। ਸੋ ਜੇ ਅੰਬ ਕੌੜਾ ਹੋਏ, ਨਹੀਂ, ਉਹਦੀ ਵੈਲਿਊ ਨਹੀਂ। ਸੋ ਆਪਣੇ ਗੁਣ ਵਿੱਚ ਲਿਆਉਣੇ ਗੁਣ, ਫਿਰ ਉਹ ਧਰਮ ਹੈ ਜੋ ਆਪਣੇ ਆਪ ਆਪਣੀ ਜ਼ਿੰਮੇਵਾਰੀ ਸਮਝਦਾ ਹੈ। ਸੋ ਇਹ ਜੀਵਨ ਵੀ ਕਈ ਤਰ੍ਹਾਂ ਦਾ ਹੈ, ਜੇ ਮਰਨ ਕਈ ਤਰ੍ਹਾਂ ਦਾ ਹੈ, ਜੀਵਨ ਵੀ ਕਈ ਤਰ੍ਹਾਂ ਦਾ ਹੈ। ਸੋ ਅਸੀਂ ਜੀਣ ਲਈ ਖਾ ਰਹੇ ਹਾਂ ਜਾਂ ਖਾਣ ਲਈ ਇਹ ਖਾ ਰਹੇ ਹਾਂ? ਸੋ ਇਹ ਅਸੀਂ ਸੋਚਣਾ ਹੈ। ਇਹ ਸੱਚੇ ਨੂੰ ਕੁਦਰਤ ਦੀ ਪਛਾਣ ਕਾਦਰ ਤੋਂ ਹੋਏਗੀ। ਸੋ ਕਾਦਰ ਦੀ ਕ੍ਰਿਤ ਬਹੁਤ ਵੱਡੀ ਹੈ, ਉਹ ਵੱਡਾ ਹੈ। ਇਹ ਉੱਚਾ ਚੜ੍ਹੈ ਸੋ ਪਵੈ ਪਿਆਲਾ। ਜੇ ਇਹ ਨਿੱਕਾ ਬੀਜ ਸੀ ਬੀਜਿਆ, ਦੋ ਪੱਤੇ, ਚਾਰ ਪੱਤੇ, ਹੌਲੀ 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 ਸ਼ਰਲ ਕਰਦਾ ਨਿਕਲਿਆ, ਹੌਲੀ ਹੌਲੀ ਵਿਕਾਸ ਹੋਏਗਾ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਸੋ ਇੱਕ ਦਿਨ ਜੋ ਅੱਖਾਂ ਨਾਲ ਦੇਖ ਰਹੇ ਹਾਂ, ਇਹ ਨਾਸ ਹੋਣਾ ਹੈ। ਇਹ ਆਪਣੇ ਆਪ ਨੂੰ ਸੰਭਾਲਣਾ ਪਏਗਾ। ਇਹ ਮੁਆਵਜ਼ਾ ਇਹ ਸਾਰਾ ਕੁਛ ਲੇਖਾ ਦੇਣਾ ਪਏਗਾ। ਇੱਕ ਹੱਥ ਕਰ, ਇੱਕ ਹੱਥ ਭਰ। ਸੋ ਜੀਵਨ ਨੂੰ ਗੱਡਾ ਬਣਾਉਣਾ ਹੈ ਜਾਂ ਗੱਡੀ? ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਇਹ ਤੀਜੀ ਅੱਖ, ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ। ਸੋ ਕਿੰਨੇ ਚਿਰ ਸਾਨੂੰ ਜੇ ਅੱਖਾਂ ਮੀਟ ਲਈਏ, ਕਿੰਨਾ ਚਿਰ ਕੋਈ ਦੱਸੇਗਾ, ਸੱਜੇ ਜਾਈਂ, ਖੱਬੇ ਜਾਈਂ? ਸੋ ਕਿੰਨਾ ਚਿਰ ਸਾਡੀ ਕੋਈ ਇਹ ਸਾਡੇ ਜੀਵਨ ਨੂੰ ਚਲਾਏਗਾ? ਸੋ ਇਹ ਤਰਲੋਚਨ, ਤੀਜੀ ਅੱਖ ਖੋਲ੍ਹਣੀ ਪਏਗੀ। ਕੀ ਪ੍ਰਾਪਤ ਕਰਨਾ ਹੈ? ਸਭ ਕੁਝ ਸਰੀਰ ਤੋਂ ਹੀ ਹੋਏਗਾ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਦੁੱਖ ਸੁੱਖ, ਇਹ ਮਰਨ ਜੀਵਨ, ਲਾਭ ਹਾਨੀ, ਦਿਨ ਰਾਤ, ਨਰਕ ਸੁਰਗ, ਇਹ ਮਰਦ ਔਰਤ, ਮੁੰਡਾ ਆ ਗਿਆ, ਕੁੜੀ ਆ ਗਈ, ਪੈਦਾ ਹੋ ਗਈ, ਨਹੀਂ, ਇਹ ਤੋਂ ਉੱਪਰ ਉੱਠ ਕੇ ਜੀਵਨ ਜੀਣਾ ਹੈ। ਇਹ ਬੱਚਾ ਬੱਚੀ ਦਾ ਛੱਡ ਕੇ ਪੁੱਤਰ ਪੁੱਤਰ, ਸੋ ਪੁੱਤਰਾਂ ਵਾਲੇ ਕੀ ਸੁਖੀ ਹਨ? ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਹੈ। ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਅਸੀਂ ਭੁੱਲੇ ਹੋਏ ਹਾਂ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਕਿੰਨਾ ਚਿਰ ਸਾਡੀ ਇਹ ਕੁਛ ਜੀਵਨ ਨੂੰ ਚਲਾਏਗਾ? ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸਭ ਕੁਛ ਕੁਦਰਤੀ ਹੋ ਰਿਹਾ ਹੈ ਜੀ। ਕੁਦਰਤ ਦਾ ਖੇਲ ਵੇਖ ਤੂੰ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਸਾਰੀ ਦੁਨੀਆ ਬੰਦਾ ਬਣ ਗਿਆ। ਬੰਦੇ ਬੰਦਗੀ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਰਤ ਕਰਨੀ ਹੈ, ਮਿਹਨਤ ਕਰਨੀ ਹੈ, ਇਹੀ ਇਹਦਾ ਇਲਾਜ ਹੈ।